ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਪਿੱਛੇ। ਆਪਣੀ ਮਾਂ ਨੂੰ ਟਾਈਮ ਦੇ ਦੇ, ਆਪਣੇ ਬਾਪ ਨੂੰ ਟਾਈਮ ਦੇ।
ਬਹੁਤ ਪਿਆਰ ਕਰਦਾ ਸੀ ਖਾਨ ਸਾਹਿਬ ਆਪਣੇ ਮਾਤਾ ਪਿਤਾ ਨੂੰ, ਆਪਣੇ ਬੇਬੇ ਬਾਪੂ ਨੂੰ। ਬੇਬੇ ਬਾਪੂ ਨੂੰ ਤਾਂ ਸਾਰੇ ਹੀ ਪਿਆਰ ਕਰਦੇ ਹੁੰਦੇ ਆ, ਪਰ ਖਾਨ ਸਾਹਿਬ ਦੇ ਨਾ ਜਦੋਂ ਬੇਬੇ ਬਾਪੂ ਚਲੇ ਗਏ, ਜੋ ਰੋਂਦਾ ਸੀ, ਜੋ ਗੱਲਾਂ ਕਰਦਾ ਸੀ, ਉਹ ਸੁਣ ਕੇ ਨਾ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਪਹਿਲਾਂ ਵਿਚਾਰੇ ਦੀ ਬੇਬੇ ਗਈ ਤੇ ਕੁਝ ਕੁ ਦਿਨਾਂ ਬਾਅਦ ਹੀ ਬਾਪੂ ਚਲਿਆ ਗਿਆ। ਰੱਬਾ, ਇੰਨਾ ਮਾੜਾ ਨਾ ਕਰ, ਤੂੰ ਤਾਂ ਇੱਕੋ ਵਾਰੀ ਦੁਨੀਆ ਹੀ ਖਤਮ ਕਰਕੇ ਰੱਖ ਦਿੱਤੀ ਖਾਨ ਸਾਹਿਬ ਦੀ। ਯਾਰੋ, ਖਾਨ ਸਾਹਿਬ ਬਹੁਤ ਹੀ ਦਿਲ ਦਾ ਸਾਫ਼ ਗਾਇਕ ਏ। ਖਾਨ ਸਾਹਿਬ ਨੇ ਹਰ ਧਰਮ ਦੇ ਗਾਣੇ ਗਾਏ ਹੋਏ ਆ। ਅੱਜ ਤੁਹਾਡੇ ਨਾਲ ਨਾ ਨਿੱਕੇ ਜਿਹੇ ਦੋ ਕਲਿੱਪ ਸਾਂਝੇ ਕਰਨ ਜਾ ਰਹੇ ਹਾਂ, ਜਿਸ ਵਿੱਚ ਤੁਸੀਂ ਖਾਨ ਸਾਹਿਬ ਦੇ ਫਾਦਰ ਜੀ ਤੇ ਉਹਨਾਂ ਦੇ ਮਾਤਾ ਜੀ ਦੇਖ ਸਕਦੇ ਹੋ।
ਤੁਹਾਨੂੰ ਪਿਆਰ ਪਤਾ ਕਿੰਨਾ ਕਰਦੇ ਲੋਕੀ? ਤੁਹਾਡੀ ਫੈਨ ਫੋਲੋਇੰਗ ਪਤਾ ਕਿੰਨੀ? ਮੇਰੇ ਤੋਂ ਵੀ ਜ਼ਿਆਦਾ। ਲੋਕੀ ਕਹਿੰਦੇ ਆ, ਕਹਿੰਦੇ ਤੁਹਾਡੀ ਮੰਮੀ ਬਹੁਤ ਕਿਊਟ ਆ। ਹਾਂ, ਮੈਂ ਕਿਹਾ ਕਿਊਟ ਤਾਂ ਹੈਗੀ, ਕਿਊਟ ਤਾਂ ਕਿਊਟ ਤਾਂ ਹੈਗੀ, ਕਿਊਟ ਤਾਂ ਹੈਗੀ ਆ। ਗੱਲਾਂ, ਮੈਂ ਕਿਹਾ ਗੱਲਾਂ ਦੇਖੋ, ਗੱਲਾਂ ਦੇਖੋ ਕਿੱਦਾਂ।
ਤੂੰ ਸੱਜਣਾ ਰੱਬ ਦੇ ਨਾਂ ਵਰਗਾ।
ਬਈ ਬਾਪੂ ਮੇਰਾ ਇੱਥੇ ਕਹਿੰਦੇ ਲੌਕੇ ਦੇਖਣ ਡਿਆ ਸੀ ਇੱਥੇ, ਤੇ ਮੁੰਡਿਆਂ ਨੇ ਦੇਖ ਲਿਆ। ਇਹ ਮੇਰਾ ਬਾਪੂ ਆ ਜੀ, ਮੇਰੇ ਅੱਬਾ ਜੀ, ਮੇਰੇ ਫਾਦਰ ਸਾਹਿਬ। ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਤੇ ਕੂਕਾਂ।
ਯਾਰ, ਜੇ ਤੁਸੀਂ ਵੀ ਆਪਣੇ ਮਾਪਿਓ ਨੂੰ ਦਿਲ ਤੋਂ ਪਿਆਰ ਕਰਦੇ ਹੋ ਨਾ, ਤਾਂ ਕਮੈਂਟਾਂ 'ਚ ਲਵ you ਬੇਬੇ ਬਾਪੂ ਜਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।